ਸਤਿ ਸ਼੍ਰੀ ਅਕਾਲ ਦੋਸਤੋ, ਜਿਸ ਤਰ੍ਹਾਂ ਕਿ ਆਪਾਂ ਨੂੰ ਪਤਾ ਕਿ ਸਰੀਰ ਦੇ ਦੋ ਮੁੱਖ ਅੰਗ, ਇੱਕ ਪੇਟ ਤੇ ਦੂਸਰਾ ਦਿਲ। ਇਸ ਅੰਗ ਤੋਂ ਹੀ ਪੂਰਾ ਸਰੀਰ ਹੈ ਜਿਹੜਾ ਚੱਲਦਾ ਹੈ ਤੇ ਅੱਜ ਕੱਲ੍ਹ ਸਭ ਤੋਂ ਮੇਜਰ ਪ੍ਰੋਬਲਮ ਹੈ ਜਿਹੜੀ ਹਾਰਟ ਅਟੈਕ, ਪਰ ਉਹ ਜਿਹੜੀ ਬਿਮਾਰੀ ਆ, ਉਹ ਜੁੜੀ ਹੋਈ ਸਾਰੀ ਸਰੀਰ ਦੀ ਬਿਮਾਰੀ ਆਪਣੇ ਪੇਟ ਦੇ ਨਾਲ ਹੈ। ਤਾਂ ਅੱਜ ਕੱਲ੍ਹ ਪੇਟ ਦਾ ਫੈਟੀ ਹੋਣਾ, ਮੋਟਾਪਾ ਆਉਣਾ ਅਤੇ ਪਾਚਨ ਕਿਰਿਆ ਸਹੀ ਨਾ ਰਹਿਣਾ ਅਤੇ ਜਿਹੜਾ ਡਾਈਜੈਸਟ ਸਿਸਟਮ ਹੈ ਉਹ ਸਹੀ ਨਾ ਰਹਿਣਾ ਅਤੇ ਬੋਡੀ ਡਿਟੋਕਸ ਨਾ ਹੋਣਾ, ਇਹ ਬਹੁਤ ਸਾਰੀਆਂ ਪ੍ਰੋਬਲਮ ਨੇ। ਪਰ ਆਪਾਂ ਵੱਖ-ਵੱਖ ਤਰ੍ਹਾਂ ਦਾ ਇਲਾਜ ਕਰਾ ਕੇ ਦੇਖ ਲਿਆ, ਲੋਕ ਆਪਰੇਟ ਵੀ ਕਰਵਾਉਂਦੇ ਨੇ। ਇਸ ਤੋਂ ਇਲਾਵਾ ਜਿਹੜਾ ਲੋਕ ਬਹੁਤ ਸਾਰੇ ਪ੍ਰੋਡਕਟ ਵੀ ਲੈਂਦੇ ਨੇ ਪਤਲਾ ਹੋਣ ਦੇ ਲਈ, ਵਜਨ ਘਟਾਉਣ ਦੇ ਲਈ ਜਾਂ ਵਧਾਉਣ ਦੇ ਲਈ। ਤਾਂ ਆਓ ਆਪਾਂ ਡਾਕਟਰ ਸਾਹਿਬ ਨਾਲ ਕਰਦੇ ਹਾਂ ਗੱਲਬਾਤ ਵੀ ਕਿਹੜੀਆਂ-ਕਿਹੜੀਆਂ ਸਮੱਸਿਆਵਾਂ ਹੁੰਦੀਆਂ ਨੇ ਤੇ ਕਿਵੇਂ ਆਯੁਰਵੈਦਾ ਦੇ ਨਾਲ ਇਹਦਾ ਹੱਲ ਹੁੰਦਾ ਹੈਗਾ।
ਜਦੋਂ ਤੱਕ ਤੁਹਾਡਾ ਪੇਟ ਸਹੀ ਨਹੀਂ ਕੰਮ ਕਰ ਰਿਹਾ ਜੀ, ਉਦੋਂ ਤੱਕ ਤੁਹਾਡੀ ਕੋਈ ਵੀ ਬੋਡੀ ਦੀ ਬਿਮਾਰੀ ਕਵਰ ਨਹੀਂ ਹੋ ਸਕਦੀ ਜੀ। ਸਭ ਤੋਂ ਪਹਿਲਾਂ ਅਸੀਂ ਆਪਣਾ ਪੇਟ ਹੀ ਸਾਫ਼ ਕਰਨਾ ਹੈ ਜੀ। ਅਗਰ ਸਾਡਾ ਪੇਟ ਸਾਫ਼ ਹੈ ਤਾਂ ਸਾਨੂੰ ਕੋਈ ਬਿਮਾਰੀ ਨਹੀਂ ਰਹੂਗੀ ਕਦੇ ਵੀ ਜੀ। ਕੋਲੇ ਪਿਓਰ ਆਯੁਰਵੇਦ ਹੁੰਦੀ ਹੈ ਜੀ ਸਾਡੇ। ਅਸੀਂ ਖੁਦ ਜਿੰਨਾ ਵੀ ਪ੍ਰੋਡਕਟ ਹੈ, ਅਸੀਂ ਖੁਦ ਸਾਡੀ ਜੜੀ ਬੂਟੀ ਜਿੰਨੀ ਵੀ ਹੈ, ਉਹ ਸਾਡੀ ਅਸੀਂ ਖੁਦ ਤਿਆਰ ਕਰਦੇ ਹਾਂ ਜੀ। ਇਹ ਘਰ ਦਾ ਜਿਹੜਾ ਜਿਵੇਂ ਪਾਣੀ ਹੈ, ਜ਼ਿਆਦਾਤਰ ਲੋਕ ਸਾਡੇ ਪਾਣੀ ਨੂੰ ਨਹੀਂ ਸਹੀ ਕਰ ਰਹੇ। ਜਿਵੇਂ ਪਾਣੀ ਕੋਈ ਆਰਓ ਦਾ ਪਾਣੀ ਪੀ ਰਿਹਾ। ਆਰਓ ਪਾਣੀ ਜ਼ਿਆਦਾਤਰ 6 pH ਦਾ ਹੁੰਦਾ ਹੈਗਾ। ਸਾਨੂੰ ਪਾਣੀ ਜਿਹੜਾ ਚਾਹੀਦਾ ਹੈ, ਘੱਟੋ ਤੋਂ ਘੱਟ 7 ਤੋਂ ਪਲੱਸ pH ਹੋਣਾ ਚਾਹੀਦਾ ਪਾਣੀ ਦਾ, ਕਿਉਂਕਿ ਸਾਡੀ ਬਾਡੀ ਦੇ ਵਿੱਚ pH level 7 ਹੁੰਦਾ ਜੀ। ਅਗਰ ਅਸੀਂ ਇਸ ਤੋਂ ਉੱਪਰ ਪਾਣੀ ਲਵਾਂਗੇ pH level, ਤਾਂ ਸਾਡੀ ਬੋਡੀ ਡਿਟੌਕਸ ਹੋਊਗੀ। ਅਸੀਂ ਕਰਦੇ ਨੀਚੇ 6 pH ਦਾ ਪਾਣੀ ਪੀ ਕੇ ਐਸਿਡਿਕ ਪਾਣੀ ਪੀਂਦੇ ਹਾਂ ਅਸੀਂ, ਜੋ ਸਾਡੀ ਬੋਡੀ ਦੇ ਵਿੱਚ 70% ਪਾਣੀ ਹੁੰਦਾ ਜੀ, ਤੋਂ ਐਸਿਡਿਕ ਹੋ ਜਾਂਦਾ ਜੀ, ਜਿਸ ਦੇ ਕਾਰਨ ਸਾਡਾ ਲੀਵਰ ਫੈਟੀ ਹੋ ਜਾਂਦਾ, ਲੀਵਰ ਐਸਿਡ ਬਣਾਉਣ ਲੱਗ ਜਾਂਦਾ। ਜਦੋਂ ਸਾਡਾ ਲੀਵਰ ਕੱਚਾ ਰਸ ਬਣਾਉਣ ਲੱਗ ਜਾਂਦਾ, ਸਾਡੀ ਬੋਡੀ ਦੇ ਵਿੱਚ ਜਮ੍ਹਾਂ ਹੋਣ ਲੱਗ ਜਾਂਦੀ। ਉਸ ਦੇ ਕਾਰਨ ਹੀ ਸਾਡੇ ਨਾੜੀਆਂ ਦੇ ਵਿੱਚ ਜਿਹੜਾ ਖੂਨ ਗਾੜ੍ਹਾ ਹੋਣ ਲੱਗ ਜਾਂਦੀ, ਚਰਬੀ ਵਧਣ ਲੱਗ ਜਾਂਦੀ ਹੈ, ਜਿਸ ਦੇ ਕਾਰਨ ਸਾਨੂੰ ਹਾਰਟ ਦੀ ਪ੍ਰੋਬਲਮ ਆਉਂਦੀ ਹੈ, ਸਾਡੀਆਂ ਨਾੜੀਆਂ ਜਾਮ ਹੋ ਕੇ ਸਾਡੇ ਗੋਡਿਆਂ ਦੀ ਪ੍ਰੋਬਲਮ ਦਿੰਦੀ ਹੈ। ਇਹ ਸਿਰਫ ਸਾਰਾ ਖਾਣ ਪਾਨ 'ਤੇ ਹੀ ਡਿਪੈਂਡ ਕਰਦਾ ਹੈ। ਜ਼ਿਆਦਾਤਰ ਅਸੀਂ ਜੀ ਨਾੜੀ ਨਾਲ ਹੀ ਚੈੱਕਅਪ ਕਰਦੇ ਹਾਂ। ਸਾਡੇ ਨਾੜੀ ਚੈੱਕ ਕਰਕੇ ਵਾਤ, ਪਿੱਤ, ਕਫ, ਇਹ ਤਿੰਨੇ ਨਾੜੀਆਂ ਦੇਖ ਕੇ ਅਸੀਂ ਉਸ ਤੋਂ ਅੰਦਾਜ਼ਾ ਲਗਾ ਕੇ ਉਸ ਨੂੰ ਉਸਦੀ ਜਾਣਕਾਰੀ ਦਿੰਦੇ ਹਾਂ ਅਤੇ ਉਸ ਦੇ ਆਧਾਰ 'ਤੇ ਹੀ ਜ਼ਿਆਦਾ ਅਸੀਂ ਜੋ ਇਲਾਜ ਕਰਦੇ ਹਾਂ ਜੀ ਸਭ ਮਰੀਜ਼ਾਂ ਦਾ।
ਮੇਰਾ ਨਾਮ ਕੁਲਦੀਪ ਸਿੰਘ ਜੀ, ਪਿੰਡ ਠੀਕਰੀਵਾਲ, ਤੇ ਮੈਨੂੰ ਫੈਟੀ ਲੀਵਰ ਦੀ ਸ਼ਿਕਾਇਤ ਸੀਗੀ ਜੀ, ਤੇ ਮੈਂ ਇੱਥੋਂ ਬਰਨਾਲਾ ਤੋਂ ਦਵਾਈ ਖਾਧੀ ਹੈਗੀ, ਨੂਰ ਚੌਂਕ 'ਚ ਦਾ ਮਹਾਲਕਸ਼ਮੀ ਮਾਂ ਸੁਪਰ ਸਟੋਰ, ਤੇ ਮੈਨੂੰ ਕਾਫੀ ਰਾਹਤ ਹੈ ਜੀ। ਮੈਂ ਹੋਰ ਵੀਰਾਂ ਭੈਣਾਂ ਨੂੰ ਕਹਿਣਾ ਵੀ ਜਿਨ੍ਹਾਂ ਦਾ ਫੈਟੀ ਲੀਵਰ ਹੈ ਵੀ ਇੱਥੋਂ ਦਵਾਈ ਲੈ ਸਕਦੇ ਨੇ, ਕੋਈ ਸਾਈਡ ਇਫੈਕਟ ਨਹੀਂ, ਵਧੀਆ ਦਵਾਈ ਹੈ।
ਕੀ ਨਾਮ ਹੈ ਜੀ?
ਗੁਰਸੇਵਕ ਸਿੰਘ ਜੀ।
ਕਿਹੜਾ ਪਿੰਡ ਹੈ?
ਪਿੰਡ ਚੰਨਣਵਾਲ ਜੀ। ਬਹੁਤ ਵਧੀਆ ਲੱਗਿਆ ਜੀ। ਪਹਿਲੀ ਵਾਰ ਮੈਂ ਪਹਿਲਾਂ ਕਦੇ ਆਇਆ ਹੋਇਆ ਡਾਕਟਰ ਨੂੰ ਕਦੇ ਮਿਲਿਆ ਨਹੀਂ ਹੈਗਾ ਅਤੇ ਪਹਿਲੀ ਵਾਰੀ ਮਿਲੇ ਹਾਂ ਅਤੇ ਇਹਨਾਂ ਨੇ ਵਧੀਆ ਸਾਡੀ ਚੰਗੀ ਤਰ੍ਹਾਂ ਗੱਲ ਸੁਣੀ ਆ। ਜੇ ਕਿਤੇ ਆਪਾਂ ਵੱਡੇ ਹੋਸਪਿਟਲ 'ਚ ਜਾਂਦੇ ਹਾਂ, ਜਿਹੜੇ ਪਰਚੀ ਕੱਟਦੇ ਆ, ਉਹ ਜ਼ਿਆਦਾ ਤਾਂ ਆਪਣੇ ਟਾਈਮ ਨਹੀਂ ਦਿੰਦੇ, ਉਹ ਮਸਾਂ 2 ਮਿੰਟ ਲਾਉਂਦੇ ਆ। ਇਹਨਾਂ ਘੱਟੋ ਘੱਟ ਸਾਨੂੰ 20-25 ਮਿੰਟ ਹੋ ਗਏ, ਚੰਗੀ ਤਰ੍ਹਾਂ ਗੱਲ ਸੁਣੀ ਆ ਅਤੇ ਵਧੀਆ ਸਮਝਾਈ।